ਤੇ ਕਈ ਸੰਗਤਾਂ ਦੇ ਨਾਲ ਵੀ ਵਿਚਾਰ ਵਟਾਂਦਰੇ ਹੋਏ।
ਬਿਲਕੁਲ।
ਅੱਖੀ ਡਿਠਾ ਹਾਲ ਕੀ ਦੇਖਿਆ?
ਦੀਵਾਨ ਹਾਲ ਦੇ ਅੰਦਰ, ਤੁਸੀਂ ਦੀਵਾਨ ਹਾਲ ਦੇ ਅੰਦਰ ਜਾ ਕੇ ਦੇਖਿਆ ਹੋਣਾ, ਢਾਡੀ ਕਵੀਸ਼ਰ ਗਾ ਰਿਹਾ, ਗੁਰੂ ਮਹਾਰਾਜ ਦੀ ਸਵਾਰੀ ਬੈਠੀ ਹੋਈ ਹੈ। ਸਿਰਫ ਉੱਥੇ ਨਿੱਕੇ ਨਿੱਕੇ ਜਵਾਕ ਬੈਠੇ ਨੇ ਯਾਰ, ਇਹ ਯਾਰ ਸਾਡੀ ਸਿੱਖੀ ਰਹਿ ਗਈ। ਉੱਥੇ ਨਿੱਕੇ ਨਿੱਕੇ ਜਵਾਕ ਮਾਵਾਂ ਗੋਦੀ 'ਚ ਬਿਠਾ ਕੇ ਬੈਠੀਆਂ, ਉਹਨਾਂ ਨੂੰ ਅਸੀਂ ਸਿਖਾਉਣਾ ਜਿੰਨਾ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਏ ਕਿੱਥੇ ਆ। ਉੱਥੇ ਬੀਬੀਆਂ ਦਾੜ੍ਹੀਆਂ ਵਾਲੇ ਸਿਆਣੇ ਬੰਦੇ ਬਜ਼ੁਰਗ ਬੈਠੇ ਨੇ, ਚਿੱਟੀਆਂ ਦਾੜ੍ਹੀਆਂ, ਜਿਨ੍ਹਾਂ ਨੂੰ ਪਹਿਲਾਂ ਪਤਾ ਵਾ ਵੀ ਸਾਡੇ ਬਾਬਾ ਦੀਪ ਸਿੰਘ ਦੀ ਕੁਰਬਾਨੀ ਕੀ ਸੀ।
ਦੇਖਣ ਵਿੱਚ ਆਇਆ ਕਿ ਉੱਥੇ ਫਾਸਟ ਫੂਡ ਦੇ ਸਟਾਲ ਲੱਗੇ ਹੋਏ, ਜਿਸ ਤਰ੍ਹਾਂ ਸ਼ਾਦੀਆਂ ਵਿੱਚ ਸਟਾਲ ਲੱਗੇ ਹੁੰਦੇ ਨੇ।
ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਦੇਖਿਆ ਤੁਸੀਂ, ਕੀ ਮਹਿਸੂਸ ਕੀਤਾ?
ਵੇਖੋ, ਲੰਗਰ ਤਾਂ ਗੁਰੂ ਸਾਹਿਬ ਨੇ ਬਣਾਇਆ ਸੀ ਲੋੜਵੰਦਾਂ ਵਾਸਤੇ। ਲੋੜ ਮਤਲਬ ਇੱਕ ਨਾ ਹੋਰ ਸਾਡੇ ਵਿਗਿਆਨ ਵੀ ਕਹਿੰਦੀ ਆ ਵੀ ਭਾਈ ਦੁਨੀਆ ਤੇ ਆਏ ਜੇ ਸਿਰਫ ਖਾਣ ਵਾਸਤੇ ਨਾ ਜੀਓ, ਜੀਣ ਵਾਸਤੇ ਖਾਓ। ਮਤਲਬ ਓਨਾ ਛਕੋ ਜਿੰਨਾ ਤੁਹਾਨੂੰ ਤੁਹਾਡੇ ਸਰੀਰ ਨੂੰ ਲੋੜ ਆ। ਪਰ ਇੱਥੇ ਕੀ ਹੋ ਰਿਹਾ, ਸਟਾਕ ਲੱਗੇ ਨੇ ਵੱਡੇ ਵੱਡੇ, ਫਾਸਟ ਫੂਡ ਵਰਤਾਇਆ ਜਾ ਰਿਹਾ। ਇਹ ਤਾਂ ਸਾਡੇ ਲੰਗਰ ਦੀ ਮਰਿਆਦਾ ਨਹੀਂ, ਇੱਕ ਫਿਰ ਇਹਨੂੰ ਲੰਗਰ ਦਾ ਨਾਮ ਦਿੱਤਾ ਜਾ ਰਿਹਾ। ਇਹ ਸਾਡੇ ਲੰਗਰ ਨਹੀਂ ਹੈ, ਸਾਡੇ ਲੰਗਰ ਤਾਂ ਦਾਲ ਫੁਲਕੇ ਦਾ ਸੀ। ਗੁਰੂ ਸਾਹਿਬ ਨੇ ਕਿਹਾ ਸੀ ਭਾਈ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ। ਬਾਬਾ ਫਰੀਸੀ ਫਰੀਦ ਸਾਹਿਬ ਨੂੰ ਆਪਾਂ ਸੁਣਦੇ ਆ ਨਾ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀ। ਇਹ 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 ਕਿਹੜੇ ਲੰਗਰ ਚਲਾਏ ਜਾ ਰਹੇ, ਮੈਨੂੰ ਇਹ ਨਹੀਂ ਸਮਝ ਆਈ। ਫਾਸਟ ਫੂਡ ਵਰਤਾਇਆ ਜਾ ਰਿਹਾ, ਟਿੱਕੀਆਂ ਦੇ ਲੰਗਰ ਲਾਏ ਜਾ ਰਹੇ ਨੇ, ਫਿਰ ਉਹਨੂੰ ਲੰਗਰ ਦਾ ਨਾਂ ਦਿੱਤਾ ਗਿਆ। ਪ੍ਰੋਬਲਮ ਇੱਥੇ ਆ, ਖਾਣ ਪੀਣ ਲਈ ਜਾਓ ਪਰ ਲੰਗਰ ਦਾ ਨਾਂ ਕਿਉਂ ਦਿੰਦੇ ਫਿਰ ਤੁਸੀਂ? ਇਹ ਇਹ ਤਾਂ ਮੈਨੂੰ ਨਹੀਂ ਲੱਗਿਆ ਵੀ ਇਹ ਸਹੀ ਗੱਲ ਆ।
ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਚੌਵੀ ਤਰੀਕ ਤੋਂ ਸੰਗਤਾਂ ਮਨਾ ਰਹੀਆਂ ਨੇ ਤੇ ਅਠਾਈ ਤਰੀਕ ਨੂੰ ਜਿਹੜੀ ਹੈ ਸਮਾਪਤੀ ਹੋਏਗੀ। ਅੱਜ ਸਾਡੀ ਟੀਮ ਸ੍ਰੀ ਪੋਹਵਿੰਡ ਸਾਹਿਬ ਪਹੁੰਚੀ ਸੀ ਗੁਰੂ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਤੇ, ਤੇ ਸੰਗਤਾਂ ਦੇ ਨਾਲ ਵਿਚਰੇ ਆ, ਕਈ ਗੱਲਾਂ ਬਾਤਾਂ ਕੀਤੀਆਂ ਔਰ ਸਾਰਿਆਂ ਨੇ ਆਪੋ ਆਪਣੇ ਬੜੇ ਵਧੀਆ ਸਤਿਕਾਰ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਬਾਰੇ ਉਹ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਗਿਆ। ਕੁਝ ਦੇਖਣ ਵਿੱਚ ਆਇਆ, ਉਸ ਸੰਬੰਧ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਪੱਤਰਕਾਰ ਗੁਰਦਿਆਲ ਸਿੰਘ ਜੀ ਮੌਜੂਦ ਨੇ, ਜੋ ਅੱਖੀ ਡਿੱਠਾ ਹਾਲ ਦੇਖਿਆ। ਆਓ ਗੱਲਬਾਤ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ।
ਗੁਰਦਿਆਲ ਜੀ, ਅੱਜ ਤੁਹਾਡੀ ਟੀਮ ਜਿਹੜੀ ਆ ਪੋਹਵਿੰਡ ਸਾਹਿਬ ਪਹੁੰਚੀ ਸੀ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਤੇ ਕਈ ਸੰਗਤਾਂ ਦੇ ਨਾਲ ਵੀ ਵਿਚਾਰ ਵਟਾਂਦਰੇ ਹੋਏ।
ਬਿਲਕੁਲ ਬਿਲਕੁਲ ਜੀ, ਜੀ ਬਿਲਕੁਲ।
ਅੱਖੀ ਡਿੱਠਾ ਹਾਲ ਕੀ ਦੇਖਿਆ?
ਪਹਿਲਾਂ ਤਾਂ ਗੱਲ ਇਹ ਕਰਨੀ ਸੀ ਵੀ ਗੁਰੂ ਸਾਹਿਬ ਦੇ ਕੋਲ ਅਸੀਂ ਜਾਣਾ ਸੀ ਤੇ ਜਾਣਾ ਕਿਹੜੇ ਤਰੀਕੇ ਨਾਲ ਸੀ। ਆਪਾਂ ਉੱਥੇ ਜਾ ਕੇ ਕੀ ਵੇਖਦੇ ਆ ਵੀ ਰੋਡੇ ਘੋਡੇ ਮੁੰਡੇ, ਡੀਜੇ ਲੱਗਾ ਹੋਇਆ, ਭੰਗੜੇ ਪੈ ਰਹੇ ਨੇ ਟਰਾਲੀਆਂ ਦੇ ਵਿੱਚ, ਹੁਰਲ ਹੁਰਲ ਦੀ ਆਵਾਜ਼ ਆ ਰਹੀ, ਜਿਵੇਂ ਅਸੀਂ ਕੋਈ ਜਸ਼ਨ ਮਨਾਉਣ ਜਾ ਵਾਸਤੇ ਜਾ ਰਹੇ ਹਾਂ। ਜਾਣਾ ਤੇ ਉੱਥੇ ਸੀਗਾ ਖੰਡੇ ਦੀ ਪਹੁਲ ਲੈਣ ਵਾਸਤੇ, ਜਾਣਾ ਤੇ ਉੱਥੇ ਸੀਗਾ ਬਾਬੇ ਦੀਪ ਸਿੰਘ ਦੇ ਜੀਵਨ ਨੂੰ ਸੁਣਨ ਵਾਸਤੇ। ਕਿੰਨੀਆਂ ਤੁਸੀਂ ਉੱਥੇ ਦੇਖੇ ਹੋਣੇ ਸਟਾਲ ਲੱਗੇ, ਵੱਡੇ ਵੱਡੇ ਲੰਗਰ ਸਜਾਏ ਗਏ। ਮੈਂ ਇਹ ਨਹੀਂ ਕਹਿੰਦਾ ਲੰਗਰ ਲਾਉਣਾ ਗਲਤ ਹੈ, ਕਿਉਂਕਿ ਸਿੱਖ ਕੌਮ ਜਿਹੜੀ ਉਹ ਲੰਗਰਾਂ ਦਾ ਕਰਕੇ ਹੀ ਜਾਣੀ ਜਾਂਦੀ ਵੀ ਅਸੀਂ ਲੰਗਰ ਲਾਉਣ 'ਚ ਜਾਣੇ ਜਾਣੇ।
ਬਿਲਕੁਲ।
ਪਰ ਜਿੱਥੇ ਲੰਗਰਾਂ ਦੀ ਲੋੜ ਸੀ ਉੱਥੇ ਤਾਂ ਅਸੀਂ ਪਹੁੰਚਦੇ ਨਹੀਂ।
ਅਕਸਰ ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਸਟਾਲ ਲੱਗੇ ਹੋਏ ਨੇ, ਲਾਈਨਾਂ ਲੱਗੀਆਂ ਹੋਈਆਂ ਨੇ ਲੰਗਰਾਂ ਦੀਆਂ, ਜਿੱਥੇ ਲੋਕ ਲੰਗਰ ਛਕਣ ਵਾਸਤੇ ਆਪਣੀ ਵਾਰੀ ਉਡੀਕ ਰਹੇ ਨੇ। ਪਰ ਜਿੱਥੇ ਜਾਣ ਦੀ ਜ਼ਰੂਰਤ ਸੀ ਉੱਥੇ ਤਾਂ ਗਏ ਹੀ ਨਹੀਂ ਅਸੀਂ। ਜਾਣਾ ਕਿੱਥੇ ਚਾਹੀਦਾ ਸੀ? ਕਿਤਾਬਾਂ ਦੇ ਲੰਗਰ ਸਟਾਕ ਲੱਗੇ ਹੋਏ ਨੇ ਕਿਤਾਬਾਂ ਦਾ, ਉੱਥੇ ਜਾਣਾ ਚਾਹੀਦਾ ਸੀ। ਜਾਣਾ ਚਾਹੀਦਾ ਸੀ ਸਾਨੂੰ ਦੀਵਾਨ ਹਾਲ ਦੇ ਅੰਦਰ। ਤੁਸੀਂ ਦੀਵਾਨ ਹਾਲ ਦੇ ਅੰਦਰ ਜਾ ਕੇ ਦੇਖਿਆ ਹੋਣਾ, ਢਾਡੀ ਕਵੀਸ਼ਰ ਗਾ ਰਿਹਾ, ਗੁਰੂ ਮਹਾਰਾਜ ਦੀ ਸਵਾਰੀ ਬੈਠੀ ਹੋਈ ਹੈ। ਸਿਰਫ ਉੱਥੇ ਨਿੱਕੇ ਨਿੱਕੇ ਜਵਾਕ ਬੈਠੇ ਨੇ ਯਾਰ, ਇਹ ਯਾਰ ਸਾਡੀ ਸਿੱਖੀ ਰਹਿ ਗਈ। ਉੱਥੇ ਨਿੱਕੇ ਨਿੱਕੇ ਜਵਾਕ ਮਾਵਾਂ ਗੋਦੀ 'ਚ ਬਿਠਾ ਕੇ ਬੈਠੀਆਂ, ਉਹਨਾਂ ਨੂੰ ਅਸੀਂ ਸਿਖਾਉਣਾ ਜਿੰਨਾ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਏ ਕਿੱਥੇ ਆ। ਉੱਥੇ ਬੀਬੀਆਂ ਦਾੜ੍ਹੀਆਂ ਵਾਲੇ ਸਿਆਣੇ ਬੰਦੇ ਬਜ਼ੁਰਗ ਬੈਠੇ ਨੇ, ਚਿੱਟੀਆਂ ਦਾੜ੍ਹੀਆਂ, ਜਿਨ੍ਹਾਂ ਨੂੰ ਪਹਿਲਾਂ ਪਤਾ ਵਾ ਵੀ ਸਾਡੇ ਬਾਬਾ ਦੀਪ ਸਿੰਘ ਦੀ ਕੁਰਬਾਨੀ ਕੀ ਸੀ। ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਜੀਵਨ ਤੋਂ ਸੇਧ ਲੈਣ ਦੀ ਲੋੜ ਸੀ ਸਾਨੂੰ। ਪਰ ਅਸੀਂ ਉੱਥੇ ਕੀ ਵੰਨ ਸੁਵੰਨੇ ਲੰਗਰ ਛਕਣ ਵਾਸਤੇ, ਲੰਗਰਾਂ ਦੇ ਵਿੱਚ ਤਾਂ ਭੀੜ ਇੰਨੀ ਜ਼ਿਆਦਾ ਸੀ, ਪਰ ਦੀਵਾਨ ਹਾਲ ਦੇ ਵਿੱਚ ਮੈਂ ਦੇਖਿਆ ਖੁਦ ਜਾ ਕੇ, ਤੁਸੀਂ ਆਪ ਵੀ ਦੇਖਿਆ ਹੋਣਾ ਕਿ ਦੀਵਾਨ ਹਾਲ ਦੇ ਵਿੱਚ ਕੋਈ ਨੌਜਵਾਨ ਪੀੜ੍ਹੀ ਦੇ ਵਿੱਚੋਂ ਮੇਰਾ ਖਿਆਲ ਨਹੀਂ ਆ ਵੀ ਕੋਈ ਚੰਦ ਬੰਦੇ ਵੀ ਬੈਠੇ ਹੋਣਗੇ, ਸਭ ਜਿਹੜੇ ਬਜ਼ੁਰਗ ਬੈਠੇ ਹੋਏ ਨੇ।
ਇਹ ਗੁਰਦਿਆਲ ਜੀ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀਹ ਰੁਪਏ ਦਾ ਲੰਗਰ ਗੁਰੂ ਨਾਨਕ ਪਾਤਸ਼ਾਹ ਨੇ ਚਲਾਇਆ ਤੇ ਅੱਜ ਅਰਬਾਂ ਖਰਬਾਂ ਦਾ ਹੋ ਕੇ ਪੂਰੇ ਵਿਸ਼ਵ ਦੇ ਵਿੱਚ ਚੱਲ ਰਿਹਾ ਹੈ, ਪਰ ਦੇਖਣ ਵਿੱਚ ਆਇਆ ਕਿ ਉੱਥੇ ਫਾਸਟ ਫੂਡ ਦੇ ਸਟਾਲ ਲੱਗੇ ਹੋਏ, ਜਿਸ ਤਰ੍ਹਾਂ ਸ਼ਾਦੀਆਂ ਵਿੱਚ ਸਟਾਲ ਲੱਗੇ ਹੁੰਦੇ ਨੇ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਦੇਖਿਆ ਤੁਸੀਂ, ਕੀ ਮਹਿਸੂਸ ਕੀਤਾ?
ਵੇਖੋ, ਲੰਗਰ ਤਾਂ ਗੁਰੂ ਸਾਹਿਬ ਨੇ ਬਣਾਇਆ ਸੀ ਲੋੜਵੰਦਾਂ ਵਾਸਤੇ। ਲੋੜ ਮਤਲਬ ਇੱਕ ਨਾ ਹੋਰ ਸਾਡੇ ਵਿਗਿਆਨ ਵੀ ਕਹਿੰਦੀ ਆ ਵੀ ਭਾਈ ਦੁਨੀਆ ਤੇ ਆਏ ਜੇ ਸਿਰਫ ਖਾਣ ਵਾਸਤੇ ਨਾ ਜੀਓ, ਜੀਣ ਵਾਸਤੇ ਖਾਓ। ਮਤਲਬ ਓਨਾ ਛਕੋ ਜਿੰਨਾ ਤੁਹਾਨੂੰ ਤੁਹਾਡੇ ਸਰੀਰ ਨੂੰ ਲੋੜ ਆ। ਪਰ ਇੱਥੇ ਕੀ ਹੋ ਰਿਹਾ, ਸਟਾਕ ਲੱਗੇ ਨੇ ਵੱਡੇ ਵੱਡੇ, ਫਾਸਟ ਫੂਡ ਵਰਤਾਇਆ ਜਾ ਰਿਹਾ। ਇਹ ਤਾਂ ਸਾਡੇ ਲੰਗਰ ਦੀ ਮਰਿਆਦਾ ਨਹੀਂ, ਇੱਕ ਫਿਰ ਇਹਨੂੰ ਲੰਗਰ ਦਾ ਨਾਮ ਦਿੱਤਾ ਜਾ ਰਿਹਾ। ਇਹ ਸਾਡੇ ਲੰਗਰ ਨਹੀਂ ਹੈ। ਸਾਡੇ ਲੰਗਰ ਤਾਂ ਦਾਲ ਫੁਲਕੇ ਦਾ ਸੀ। ਗੁਰੂ ਸਾਹਿਬ ਨੇ ਕਿਹਾ ਸੀ ਭਾਈ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ। ਬਾਬਾ ਫਰੀਸੀ ਫਰੀਦ ਸਾਹਿਬ ਨੂੰ ਆਪਾਂ ਸੁਣਦੇ ਆ ਨਾ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀ। ਇਹ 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 ਕਿਹੜੇ ਲੰਗਰ ਚਲਾਏ ਜਾ ਰਹੇ, ਮੈਨੂੰ ਇਹ ਨਹੀਂ ਸਮਝ ਆਈ। ਫਾਸਟ ਫੂਡ ਵਰਤਾਇਆ ਜਾ ਰਿਹਾ, ਟਿੱਕੀਆਂ ਦੇ ਲੰਗਰ ਲਾਏ ਜਾ ਰਹੇ ਨੇ, ਫਿਰ ਉਹਨੂੰ ਲੰਗਰ ਦਾ ਨਾਂ ਦਿੱਤਾ ਗਿਆ। ਪ੍ਰੋਬਲਮ ਇੱਥੇ ਆ, ਖਾਣ ਪੀਣ ਲਈ ਜਾਓ ਪਰ ਲੰਗਰ ਦਾ ਨਾਂ ਕਿਉਂ ਦਿੰਦੇ ਫਿਰ ਤੁਸੀਂ? ਇਹ ਇਹ ਤਾਂ ਮੈਨੂੰ ਨਹੀਂ ਲੱਗਿਆ ਵੀ ਇਹ ਸਹੀ ਗੱਲ ਆ।
ਕਈ ਥਾਂ ਤੇ ਇਹ ਵੀ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਜਾਂ ਹੋਰ ਵੀ ਅੱਜ ਆਪਾਂ ਗੁਰੂਆਂ ਦੇ ਜਨਮ ਦਿਹਾੜੇ ਮਨਾਉਂਦੇ, ਲੋਕ ਕੇਕ ਦੀ ਰਸਮ ਸ਼ੁਰੂ ਕਰ ਹੋ ਗਈ ਹੈ, ਕੇਕ ਕੱਟ ਕੇ ਆਪਣਾ ਜਨਮ ਦਿਹਾੜੇ ਮਨਾਉਂਦੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਬਿਲਕੁਲ। ਵੇਖੋ ਵੀਰ ਜੀ, ਗੱਲ ਇਹ ਵੀ ਸਾਡੇ ਜਿਹੜਾ ਧਰਮ ਹੈ ਸਿੱਖ ਧਰਮ ਦੇ ਵਿੱਚ ਤਾਂ ਕੜਾਹ ਪ੍ਰਸ਼ਾਦ ਦੀ ਨੂੰ ਮਾਨਤਾ ਦਿੱਤੀ ਗਈ ਆ। ਜੇ ਬੱਚੇ ਨੇ ਜਨਮ ਲਿਆ ਤਾਂ ਅਸੀਂ ਕੜਾਹ ਪ੍ਰਸ਼ਾਦ ਵੰਡਣਾ, ਜੇ ਕੋਈ ਦੁਨੀਆ ਤੋਂ ਗਮਨ ਕਰ ਜਾਂਦਾ ਤਾਂ ਅਸੀਂ ਕੜਾਹ ਪ੍ਰਸ਼ਾਦ ਵੰਡਣਾ, ਜੇ ਕਿਸੇ ਦਾ ਆਨੰਦ ਕਾਰਜ ਅਸੀਂ ਤਾਂ ਕੜਾਹ ਪ੍ਰਸ਼ਾਦ ਵੰਡਣਾ। ਕੇਕ ਦੀ ਰਸਮ ਆ ਕਿੱਥੋਂ ਗਈ? ਬਾਬੇ ਦੀਪ ਸਿੰਘ ਦੇ ਜਨਮ ਵਾਸਤੇ ਕੇਕ ਕੱਟਿਆ ਜਾ ਰਿਹਾ ਜੀ। ਵਾਹ ਜੀ ਵਾਹ, ਇਹ ਇਹ ਨਵੀਂ ਸਿੱਖੀ ਦੇ ਵਿੱਚ ਕਿੱਥੋਂ ਘੁਸਪੈਠ ਹੋ ਗਈ? ਅਮੀਰਾਂ ਵਾਲੇ ਚੌਲ ਜਿਹੜੇ ਆ ਉਹ ਸਿੱਖ ਧਰਮ ਦੇ ਵਿੱਚ ਬਿਲਕੁਲ ਵੀ ਜਿਹੜੇ ਉਹ ਵਰਜਿਤ ਨੇ
ਗੁਰਦਿਆਲ ਜੀ, ਇਸੇ ਤਰ੍ਹਾਂ ਜਿਸ ਤਰ੍ਹਾਂ ਗੁਰੂਆਂ ਦੇ ਅਸੀਂ ਬਾਬਾ ਦੀਪ ਸਿੰਘ ਜੀ ਕਹਿ ਲਈਏ ਜਾਂ ਸਾਹਿਬਜ਼ਾਦਿਆਂ ਦੇ ਕਈ ਕੇਕ ਕੱਟ ਕੇ ਖੁਸ਼ੀ ਮਨਾਉਂਦੇ ਆ, ਉਸੇ ਤਰ੍ਹਾਂ ਪਰੰਪਰਾ ਅਸੀਂ ਆਪਣੇ ਘਰਾਂ ਦੇ ਵਿੱਚ ਲੈ ਆਏ ਆ।
ਜੀ। ਨਹੀਂ, ਉਹ ਉਹ ਬਿਲਕੁਲ
ਆਪਣੇ ਘਰਾਂ ਦੇ ਵਿੱਚ ਵੀ ਅਸੀਂ ਕਰਮ ਕਰਦੇ ਹਾਂ, ਆਪਾਂ ਗੁਰੂਆਂ ਦੇ ਬਰਾਬਰੀ ਕਰ ਰਹੇ ਹਾਂ ਇਸ ਟਾਈਮ।
ਬਿਲਕੁਲ। ਉਹ ਉਹ ਜਿਹੜੀ ਸਾਹਿਬਜ਼ਾਦਿਆਂ ਦੀ ਗੱਲ ਆ ਨਾ, ਉੱਥੇ ਲੰਗਰ ਲਾਇਆ ਜਾਂਦਾ, ਉਹ ਇੱਕ ਸਾਡਾ ਵਿਜੇ ਦਿਵਸ ਆ।
ਕੇਕ ਕੱਟਣ ਦੀ ਰਸਮ ਦੀ ਗੱਲ ਕਰਦਾ।
ਹਾਂ, ਮੈਂ ਉਹੀ ਕਹਿ ਰਿਹਾ, ਕੇਕ ਕੱਟਣਾ ਜਿਹੜਾ ਬਿਲਕੁਲ ਵੀ ਵਰਜਿਤ ਹੈ ਗੁਰੂ ਘਰ ਦੇ ਵਿੱਚ, ਕੇਕ ਕੱਟਣਾ ਜਿਹੜਾ ਉਹ ਕਿਤੇ ਵੀ ਨਹੀਂ ਹੈਗਾ। ਪਰ ਇੱਥੇ ਅਸੀਂ ਹੋ ਰਿਹਾ ਲਗਭਗ ਪਿੱਛੇ ਜੇ ਤੁਸੀਂ ਵੇਖਿਆ ਹੋਵੇਗਾ ਵੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਕਹਿੰਦੇ ਜੀ ਪਤਾ ਨਹੀਂ ਕਿੰਨੇ ਕੁਇੰਟਲ ਦਾ ਕੇਕ ਕੱਟਿਆ ਗਿਆ। ਇਹ ਕਿਹੜੀਆਂ ਰਸਮਾਂ ਪਾਸੇ ਅਸੀਂ ਤੁਰ ਪਿਆ? ਸਾਡੀ ਰਸਮ ਤਾਂ ਉਹੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਸਾਡਾ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਦਾ ਪ੍ਰੋਵੀਜ਼ਨ ਸੀ। ਸਾਨੂੰ ਸਿੱਖ ਪੰਥ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਮਾਨਤਾ ਦਿੱਤੀ ਗਈ ਹੈ, ਇਹਨਾਂ ਚੀਜ਼ਾਂ ਦੀ ਸਾਡੇ ਪੰਥ ਵਿੱਚ ਕੋਈ ਜਗ੍ਹਾ ਨਹੀਂ।
ਜਿਸ ਤਰ੍ਹਾਂ ਗੁਰਦਿਆਲ ਜੀ ਕਿਹਾ ਜਾਂਦਾ ਕਿ ਵਾਹਿਗੁਰੂ ਦਾ ਸਿਮਰਨ ਕਰਦਿਆਂ ਆਪਾਂ ਕੁਝ ਸਿੱਖਣ ਜਾਂਦੇ ਹਾਂ, ਜਨਮ ਦਿਹਾੜਿਆਂ ਦੇ ਉੱਤੇ ਗੁਰੂ ਸਾਹਿਬ ਦੇ ਦਿਹਾੜੇ ਆਉਂਦੇ ਨੇ, ਸਾਨੂੰ ਕੋਈ ਜਾਗਰੂਕ ਕਰਨ ਦੇ ਲਈ ਆਉਂਦੇ ਆ, ਤੇ ਦੇਖਣ 'ਚ ਆਉਂਦਾ ਕਿ ਬੜੇ ਡੀਜੇ ਲਗਾਏ ਜਾਂਦੇ ਆ, ਉੱਚੀ ਸ਼ੋਰ, ਜਿਸ ਤਰ੍ਹਾਂ ਹਾਰਟ ਦੇ ਮਰੀਜ਼ ਹੈਗੇ ਕਈ, ਕਈਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਬਿਲਕੁਲ। ਜੀ ਜੀ ਹੂੰ ਬਿਲਕੁਲ।
ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਹੂੰ ਮੈਂ ਉਹੀ ਕਹਿ ਰਿਹਾ ਜੀ ਪਹਿਲਾਂ ਵੀ ਕਿ ਡੀਜੇ ਲਾ ਕੇ ਭੰਗੜੇ ਪਾਏ ਜਾ ਰਹੇ ਨੇ, ਰੋਡੇ ਘੋਡੇ ਮੁੰਡੇ। ਜਦੋਂ ਉਹਨਾਂ ਨੇ ਕੈਮਰਾ ਵੇਖਿਆ ਤੇ ਫਿਰ ਕੈਮਰੇ ਵਾਲੇ ਵੇਖ ਕੇ ਤੋਂ ਚੁੱਪ ਵੀ ਹੋ ਗਏ, ਸ਼ਾਂਤੀ ਹੋ ਗਈ ਵੀ ਕੈਮਰਾ ਚੱਲ ਰਿਹਾ ਹਨਾ। ਮੈਂ ਕਹਿੰਦਾ ਵੀ ਬਿਲਕੁਲ ਜਿਹੜੀਆਂ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਯਾਰ ਗੁਰੂ ਘਰ ਚੱਲਿਓ, ਸੰਗਤ ਬਣ ਕੇ ਜਾਓ, ਸੋਹਣੀਆਂ ਦਸਤਾਰਾਂ ਬਣ ਕੇ ਬੰਨ ਕੇ ਸਜਾ ਕੇ ਜਾਓ, ਪਤਾ ਲੱਗੇ ਵੀ ਯਾਰ ਇਹ ਸਿੱਖਾਂ ਦੇ ਮੁੰਡੇ ਜਾ ਰਹੇ ਆ। ਯਾਰ ਉੱਥੇ ਨੱਚਣ ਟੱਪਣ ਵਾਲਾ ਤੇ ਕੋਈ ਕਨਸੈਪਟ ਹੈਗਾ ਹੀ ਨਹੀਂ ਸਿੱਖੇ ਦਾ। ਮਹਾਰਾਜ ਨੇ ਤਾਂ ਕਿਹਾ ਵਾ ਵੀ ਜਿਹਨੇ ਨੱਚਣਾ ਉਹ ਖੰਡੇ ਦੀ ਧਾਰ ਤੇ ਨੱਚੇ ਆ ਕੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਰੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ।
ਖੇਲਣ ਕਾ ਚਾਉ ਗਲੀ ਮਰਿਆ ਸਿਰ ਦੀਜੇ ਕਾਨ ਨਾ ਕੀਜੇ।
ਯਾਰ ਸਾਡੇ ਤਾਂ ਸਿਰ ਦੇਣ ਦੀਆਂ ਰਸਮਾਂ ਹੀ, ਇਹ ਭੰਗੜਾ ਪਾਉਣ ਵਾਲੇ ਨਾਚੇ ਕਿੱਥੋਂ ਆ ਗਏ? ਇਹ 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 ਸਿੱਖੀ ਦਾ ਕੋਈ ਅਸੂਲ ਸੀ ਇਹਨਾਂ ਬੱਚਿਆਂ ਦੇ? ਵੇਖ ਕੇ ਬੜਾ ਦੁੱਖ ਹੋਇਆ।
ਸੋ ਸੰਗਤ ਜੀ, ਅੱਖੀ ਡਿੱਠਾ ਹਾਲ ਜੋ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਦੇਖਿਆ ਗਿਆ, ਉਸ ਨੂੰ ਦਰਸਾਇਆ ਸਾਡੇ ਗੁਰਦਿਆਲ ਸਿੰਘ ਪੱਤਰਕਾਰ ਨੇ ਬੜੇ ਹੀ ਵਿਸਤਾਰ ਦੇ ਨਾਲ ਕਿ ਅਸੀਂ ਲੈਣਾ ਕੀ ਸੀ, ਗੁਰੂ ਸਾਹਿਬ ਕੋਲੋਂ ਖੁਸ਼ੀਆਂ ਬਖਸ਼ਿਸ਼ ਲੈਣੀਆਂ ਸੀਗੀਆਂ। ਜਨਮ ਦਿਹਾੜੇ ਮਨਾ ਕੇ ਅਸੀਂ ਬਹੁਤ ਉੱਥੋਂ ਖੁਸ਼ੀਆਂ ਦੇ ਜੋ ਸਿੱਖੀ ਜੀਵਨ ਵਿੱਚ ਜ਼ਿੰਦਗੀ ਬਿਤਾਉਣੀ ਸੀ, ਪਰ ਬਿਤਾ ਕੀ ਰਹੇ ਹਾਂ ਅਸੀਂ ਉੱਥੇ। ਜੇ ਗੁਰੂ ਦਾ ਲੰਗਰ ਦੀ ਗੱਲ ਕਰ ਲਈਏ ਤੇ ਵੀਹ ਰੁਪਏ ਦਾ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਚਲਾਇਆ ਤੇ ਉਹਦਾ ਲੰਗਰ ਅੱਜ ਅਰਬਾਂ ਖਰਬਾਂ ਦਾ ਹੋ ਕੇ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ। ਪਰ ਅੱਜ ਜਦੋਂ ਦੇਖਦੇ ਹਾਂ ਕਿ ਫਾਸਟ ਫੂਡ ਦੇ ਸਟਾਲ ਲੱਗੇ ਹੋਏ ਨੇ ਜਿਸ ਤਰ੍ਹਾਂ ਸ਼ਾਦੀਆਂ ਦੇ ਉੱਤੇ, ਬੜਾ ਹੀ ਮਨ ਜਿਹੜਾ ਦੁਖੀ ਵੀ ਹੋਇਆ। ਪਰ ਵੱਡੀਆਂ ਲਾਈਨਾਂ ਦੇਖੀਆਂ ਗਈਆਂ ਗੁਰੂ ਘਰ ਦੇ, ਜਿੱਥੇ ਦਾਲ ਪ੍ਰਸ਼ਾਦਾ ਚੱਲ ਰਿਹਾ ਸੀ ਉੱਥੇ ਸੰਗਤ ਘੱਟ ਸੀ, ਪਰ ਜਿੱਥੇ ਫਾਸਟ ਫੂਡ ਚੱਲ ਰਹੇ ਸੀ ਸੰਗਤ ਬਹੁਤ ਜ਼ਿਆਦੀ ਸੀ। ਔਰ ਉੱਥੇ ਗੁਰਦਿਆਲ ਜੀ ਨੇ ਇਹ ਵੀ ਕਿਹਾ ਕਿ ਜਿਸ ਤਰ੍ਹਾਂ ਨੌਜਵਾਨਾਂ ਨੂੰ ਅਜੇ ਜਾਗਰੂਕ ਨਹੀਂ ਹੋਏ, ਸਿਰਫ ਗੁਰੂ ਦੇ ਜਨਮ ਦਿਹਾੜੇ ਜਾਂ ਜੋ ਪੁਰਬ ਆਉਂਦੇ ਨੇ ਉਹਨਾਂ ਨੂੰ ਇੱਕ ਮੇਲੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਡੀਜੇ ਲਗਾ ਕੇ ਕਈ ਬੱਚੇ ਦੇਖੇ ਕਿ ਡਾਂਸ ਕਰਦੇ ਜਾਂ ਖੁਸ਼ੀ ਖੁਸ਼ਹਾਲੀ ਕੀ ਤਰ੍ਹਾਂ ਭੰਗੜੇ ਪਾਉਂਦੇ ਰਹੇ ਸੀ। ਹੋਰ ਵੀ ਜਿਹੜੀਆਂ ਕੁਰਹਿਤਾਂ ਨੇ, ਬੱਜਰ ਕੁਰਹਿਤਾਂ ਨੇ ਸਾਰੀਆਂ ਆਪਾਂ ਕਹਿ ਸਕਦੇ ਹਾਂ, ਜੇ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ ਤੇ ਖਾਲਸ ਹੋ ਕੇ ਜਾਈਏ, ਉੱਥੋਂ ਸਿੱਖ ਕੇ ਲਈਏ ਤਾਂ ਕਿ ਇਹ ਪੁਰਬ ਮਨਾਏ ਸਾਡੇ ਵਿਅਰਥ ਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।